ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਜੀ Shri Guru Nanak dev ji charity trust Italy ਵੱਲੋਂ ਪਿੰਡ ਉਗੋਕੇ, ਜ਼ਿਲ੍ਹਾ ਪਟਿਆਲਾ ਦੇ ਇੱਕ ਘਰ ਦੇ ਵਿੱਚ। ਇਹ ਇੱਕ ਬੀਬੀ ਆਪਣੇ ਪਹਿਲਾਂ Shri Guru Nanak Dev Ji Trust Italy ਵਾਲੇ ਭੈਣ ਭਰਾਵਾਂ ਨੂੰ ਸੇਵਾ ਕੀਤੀ ਸੀ। ਆ ਰੱਜੀ ਕੌਰ ਦੀ ਫੀਸ ਆ ਜਿਹੜੀ। ਇਹ ਜਿਹੜੇ ਭੈਣ ਜੀ ਇੱਥੇ ਰਹਿੰਦੇ ਨੇ, ਇਹ ਵਿਧਵਾ ਨੇ, ਇਹਨਾਂ ਦੇ ਘਰ ਵਾਲੇ ਦੀ ਡੈਥ ਹੋ ਚੁੱਕੀ ਸੀ। ਇਹ ਦਿਹਾੜੀ ਮਜ਼ਦੂਰੀ ਦਾ ਕੰਮ ਕਰਦੇ ਨੇ। ਘਰ ਵਿੱਚ ਕਮਾਈ ਦਾ ਨਾ ਸਾਧਨ ਹੋਣ ਕਰਕੇ ਇਹਦੀ ਫੀਸ ਬੇਟੀ ਦੀ ਬਹੁਤ ਜ਼ਿਆਦਾ ਸੀਗੀ। ਇਹ ਬੀਐਸਸੀ ਸੈਕੰਡ ਈਅਰ ਦੀ ਫੀਸ ਆ ਜਿਹੜੀ ਉਹ ਭਰਨੀ ਸੀਗੀ। ਤੇਈ ਹਜ਼ਾਰ ਪੰਜ ਸੌ ਰੁਪਏ ਦੀ ਸੇਵਾ ਅੱਜ Shri Guru Nanak Dev Ji Trust Italy ਵੱਲੋਂ ਅੱਜ ਭੇਜੀ ਗਈ ਹੈ। ਇੱਕ ਦੋ ਦਿਨਾਂ ਤੱਕ ਅਸੀਂ ਜਾ ਕੇ ਉੱਥੇ ਜਮ੍ਹਾਂ ਕਰਵਾਏ ਕਰਵਾਏ ਆਵਾਂਗੇ। ਅਸੀਂ ਧੰਨਵਾਦ ਕਰਦੇ ਹਾਂ Shri Guru Nanak Dev Ji Trust Italy ਵਾਲੇ ਭੈਣ ਭਰਾਵਾਂ ਦਾ, ਜਿਹੜਿਆਂ ਨੇ ਕਿ ਇਸ ਬੇਟੀ ਦੀ ਆਵਾਜ਼ ਸੁਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਗੋਕੇ ਦੀ ਅਸੀਂ ਪੂਰੀ ਪੰਚਾਇਤ ਤੇ ਪਰਿਵਾਰ ਜਿਹੜਾ ਬੈਠ ਖੜਾ ਸਾਡੇ ਨਾਲ, ਗਰੀਬ ਪਰਿਵਾਰ ਹੈ, ਇਹਨਾਂ ਨੇ ਬੇਨਤੀ ਕੀਤੀ ਸੀ ਕਿ ਇਹ ਜਿਹੜੇ ਗੁੜੀਆ ਪੜ੍ਹਨ ਦੇ ਵਿੱਚ ਹੁਸ਼ਿਆਰ ਬਹੁਤ ਸੀ, ਪਰ ਫੀਸ ਦੇ ਲਈ ਪੈਸੇ ਨਹੀਂ ਸੀ। ਬੀਐਸਸੀ ਕਰ ਰਹੀ ਹੈ ਗੁੜੀਆ, ਹੁਣ ਸੈਕੰਡ ਈਅਰ ਦੇ ਵਿੱਚ ਹੋ ਗਈ। ਸੋ ਸੈਕੰਡ ਈਅਰ ਦੀ ਫੀਸ ਵਾਸਤੇ ਅਸੀਂ ਬੇਨਤੀ ਕੀਤੀ ਸੀ ਸ੍ਰੀ ਗੁਰੂ ਨਾਨਕ ਦੇਵ ਚੈਰਿਟੀ ਟਰਸਟ ਜਿਹੜਾ ਇ- ਇਟਲੀ ਵਾਲੇ ਨੇ ਵੀ ਇਹਨਾਂ ਦੀ ਜਿਹੜੀ ਸੈਕੰਡ ਈਅਰ ਦੀ ਫੀਸ ਹੈ ਉਹ ਭਰੀ ਜਾਵੇ। ਸੋ ਉਸ ਬੇਨਤੀ ਨੂੰ ਮਨਜ਼ੂਰ ਕਰਦੇ ਹੋਏ ਟਰਸਟ ਵੱਲੋਂ ਤੇਈ ਹਜ਼ਾਰ ਪੰਜ ਸੌ ਦੀ ਜਿਹੜੀ ਫੀਸ ਹੈ ਅੱਜ ਪਰਿਵਾਰ ਨੂੰ ਦਿੱਤੀ ਹੈ ਸਾਡੀ ਪੰਚਾਇਤ ਦੀ ਹਾਜ਼ਰੀ ਦੇ ਵਿੱਚ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਬੱਚੇ ਨੂੰ ਪੜ੍ਹਾਈ ਦੇ ਵਿੱਚ ਸਹਾਇਤਾ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ, ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।